ਠੀਕ ਠਾਕ ਆ?
ਵਧੀਆ ਬਾਈ ਜੀ, ਵਧੀਆ।
ਉੱਚੀ। ਬਈ ਵਾਹ, ਕਿਆ ਬਾਤ ਹੈ। ਇਹ ਭਰਾ ਵੀ ਆਪਣਾ ਅਬੋਹਰ ਤੋਂ ਹੈ ਜਿੰਦਰ, ਸਾਡਾ ਭਰਾ ਬੜਾ ਨਾਈਸ ਬੰਦਾ ਹੈ। ਕੀ ਕਹਿਣੇ, ਆ ਜਾ ਇੱਥੇ ਖੜਾ ਪਤੰਦਰ, ਕਿਵੇਂ ਆ? ਖਾਇਆ ਕੇਲੇ? ਅਰੇ ਖਾਂਦਾ ਕੇਲੇ, ਕਹਿੰਦੇ ਜੁੜ ਨਾ ਜਾਣ ਹੈ। ਹੋਰ ਤੂੰ ਉਵੇਂ ਹੀ ਆਉਂਦੇ ਆ, ਤਿਲਕਣੇ ਹੁੰਦੇ ਆ ਇਹ। ਪਤਾ ਕਿਵੇਂ ਹੁੰਦੇ ਨੇ? ਪੱਕੀ ਗੱਲ ਹੈ। ਆਪਣਾ ਬੰਦਾ ਨਾ ਪਿਆ ਅੰਬ ਖਾਈ ਜਾਵੇ ਪਿਆ, ਤੇ ਅੰਬ ਦੀ ਗੁਠਲੀ ਫਸ ਗਈ ਗਲ 'ਚ, ਆਨੇ ਆ ਗਏ ਬਾਹਰ ਤੇ ਭੱਜ ਲਿਆ ਬਾਹਰ ਨੂੰ ਨਿਕਲ ਕੇ। ਜਦੋਂ ਭੱਜਿਆ ਤੇ ਠੇਡਾ ਖਾ ਕੇ ਡਿੱਗ ਪਿਆ। ਜਦੋਂ ਡਿੱਗਿਆ, ਖੜੱਪ ਦੇਣੇ ਗੁਠਲੀ ਬਾਹਰ, ਕਿਉਂਕਿ ਉਹ ਜਿੰਨੀ ਸਪੀਡ ਨਾਲ ਅੰਦਰ ਗਈ ਸੀ ਓਨੀ ਨਾਲ ਬਾਹਰ ਤਿਲਕਣੀ ਸੀ, ਹਨਾ?
ਬਾਹਰ ਆ ਗਈ, ਤਿਲਕਣੀ ਨਾ।
ਇਸ ਕਰਕੇ ਭਾਈ ਕੇਲਾ ਵੀ ਆਈ ਨਿਕਲਦਾ, ਜੇ ਬਾਹਰ ਜੇ ਠੇਡਾ ਖਾ ਕੇ ਡਿੱਗ ਪਈ, ਕੇਲਾ ਬਾਹਰ। ਠੀਕ ਹੈ। ਹੋਰ ਜੀ, ਸਾਡਾ ਭਰਾ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜਿੰਦਰ ਸਾਹਿਬ ਸਾਡੇ ਜੱਜ ਸਾਹਿਬ ਨਾਲ ਹੁੰਦੇ ਆ ਭਾਈ ਨਿਹਾਲ ਸਿੰਘ ਵਾਲਾ। ਠੀਕ ਹੈ ਜੀ, ਮੰਡੀ ਸਾਡਾ ਪੁਰਾਣਾ ਸ਼ਹਿਰ ਨਗਰ। ਓਕੇ।